Jan Punjabi News ਵੱਲੋਂ ਅੱਜ ਅਸੀਂ Sister Kaur ਨਾਲ ਵਿਸ਼ੇਸ਼ ਤੌਰ ਤੇ ਗੱਲਬਾਤ ਕਰਨ ਆਏ ਹਾਂ। ਪਹਿਲਾਂ ਤਾਂ Jan Punjabi News ਔਰ 22 ਨਿਊਜ਼ ਤੇ ਤੁਹਾਡਾ welcome.
ਸਵਾਗਤ ਹੈ ਜੀ।
ਧੰਨਵਾਦ ਭਾਜੀ।
ਅੱਛਾ, ਜਿਵੇਂ ਸਰ ਤੁਸੀਂ ਜਾਣਦੇ ਹੀ ਹੋ ਕਿ ਵਰਲਡ ਫੇਮਸ ਜਿਹੜੀਆਂ ਆਵਾਜ਼ਾਂ Kaur Sister, ਜਿਨ੍ਹਾਂ ਦੇ ਵੱਖ-ਵੱਖ ਤੁਸੀਂ ਧਾਰਮਿਕ ਸਮਾਜਿਕ ਜਿਹੜੇ ਟਰੈਕ ਆ ਅਕਸਰ ਹੀ ਟੀਵੀ ਚੈਨਲਾਂ ਤੇ YouTube channel ਤੇ ਦੇਖਦੇ ਆਏ ਹੋ, ਤੇ ਸਾਡੇ ਕੋਲ ਕਾਫੀ ਸਾਡੇ ਸਰੋਤਿਆਂ ਦੇ ਮੈਸੇਜ ਆਏ ਸੀਗੇ ਕਿ ਤੁਸੀਂ Kaur Sister ਜੀ ਦੇ ਉਹਨਾਂ ਦੇ ਗ੍ਰਹਿ ਵਿਖੇ ਜਾ ਕੇ ਉਹਨਾਂ ਨਾਲ ਜ਼ਰੂਰ ਕੁਝ ਜਿਹੜੀਆਂ ਗੱਲਾਂ ਬਾਤਾਂ ਸਾਂਝੀਆਂ ਕਰੋ ਕਿ ਉਹਨਾਂ ਦਾ ਇਸ ਫੀਲਡ ਵੱਲ, ਗਾਇਕੀ ਦੀ ਲਾਈਨ ਵੱਲ ਕਿਵੇਂ ਆਈਆਂ। ਆਪਾਂ ਕੁਝ ਸਵਾਲ ਇਹਨਾਂ ਨਾਲ ਕਰਾਂਗੇ। ਆਓ, ਸਭ ਤੋਂ ਪਹਿਲਾਂ ਭੈਣ ਜੀ, jai guru dev ji.
ਧੰਨ ਗੁਰਦੇਵ।
ਧੰਨ ਗੁਰਦੇਵ ਜੀ।
ਭੈਣ ਜੀ, ਸਾਡਾ ਪਹਿਲਾ ਸਵਾਲ ਇਹ ਆ, ਦੇਖੋ ਕੁੜੀਆਂ ਜਿਹੜੀਆਂ ਖਾਸ ਤੌਰ ਤੇ ਔਰਤਾਂ ਜਦੋਂ ਸਿੰਗਿੰਗ ਵਿੱਚ ਆਉਂਦੀਆਂ ਉਹਨਾਂ ਨੂੰ ਕਾਫੀ ਜਿਹੜੀਆਂ ਔਕੜਾਂ ਵੀ ਆਉਂਦੀਆਂ, ਕੀ ਤੁਹਾਡੇ ਪੇਰੈਂਟਸ ਨੇ ਤੁਹਾਡਾ ਸਹਿਯੋਗ ਦਿੱਤਾ ਇਸ ਦੇ ਵਿੱਚ ਔਰ ਕਿਸ ਕਿਸ ਨੇ ਦਿੱਤਾ?
ਹਾਂਜੀ। ਹਾਂਜੀ, ਸਾਡਾ ਸਹਿਯੋਗ ਪਹਿਲਾਂ ਤਾਂ ਸਾਡੇ ਪੇਰੈਂਟ ਨੇ ਦਿੱਤਾ, ਫਿਰ ਉਹਨਾਂ ਤੋਂ ਬਾਅਦ ਸਾਡੇ ਗੀਤਕਾਰ ਚਾਂਦੀ ਥੰਮਣ ਵਾਲੀਆ ਜੀ, ਸੰਘਾ ਡੰਡੇ ਵਾਲੀਆ ਜੀ, ਕਾਲਾ ਮਕਸੂਦਪੁਰੀ ਜੀ।
ਅੱਛਾ, ਇਸ ਸਿੰਗਿੰਗ ਦੀ ਖੇਤਰ ਵਿੱਚ ਤੁਹਾਡਾ ਰੁਝਾਨ ਕਿਵੇਂ ਹੈ? ਕੀ ਤੁਹਾਡੇ ਫੈਮਿਲੀ ਦੇ ਵਿੱਚ ਪਹਿਲਾਂ ਵੀ ਕੋਈ ਗਾਉਂਦਾ ਸੀਗਾ ਜਾਂ ਮਤਲਬ ਤੁਸੀਂ ਇਸ ਪਾਸੇ ਕਿਵੇਂ ਆਈਆਂ?
ਹਾਂਜੀ, ਪਹਿਲਾਂ ਸਾਡੇ ਪੜਦਾਦਾ ਜੀ ਗਾਉਂਦੇ ਸੀਗੇ, ਫਿਰ ਸਾਡੇ ਡੈਡੀ ਜੀ ਗਾਉਣ ਲੱਗ ਗਏ, ਉਹਨਾਂ ਤੋਂ ਦੇਖ ਦੇਖ ਕੇ ਸਾਨੂੰ ਸ਼ੌਂਕ ਪੈ ਗਿਆ।
ਸ਼ੌਂਕ ਪੈ ਗਿਆ, ਮਤਲਬ ਪੂਰੀ ਪੇਰੈਂਟਸ ਦੀ ਪੂਰੀ ਤੁਹਾਨੂੰ ਸਪੋਰਟ ਹੈ ਇਹਦੇ ਵਿੱਚ?
ਹਾਂਜੀ।
ਹਾਂਜੀ।
ਹਾਂਜੀ, ਪੂਰੀ ਸਪੋਰਟ ਆ।
ਹੁਣ ਤੱਕ ਤੁਸੀਂ ਕਿੰਨੇ ਜਿਹੜੇ ਪੰਜਾਬੀ ਤੇ ਧਾਰਮਿਕ ਗੀਤ ਜਿਹੜੇ ਆ ਔਰ ਇਹ ਰਿਲੀਜ਼ ਕਰ ਚੁੱਕੇ ਆ?
ਕਾਫੀ ਕਰ ਚੁੱਕੇ ਹਾਂ।
ਗਿਣਤੀ ਫਿਰ ਵੀ ਲਗਭਗ?
ਲਗਭਗ
100 ਕੁ ਦੇ ਕਰੀਬ।
ਲਗਭਗ 100, ਕਿਆ ਬਾਤਾਂ ਨੇ।
100-150 ਦੇ ਕਰੀਬ ਹੈਗੇ।
ਤੇ ਤੁਸੀਂ ਹਲੇ ਤੱਕ ਜਿਹੜਾ ਬਾਹਰਲੀ ਕਿਸੇ ਕੰਟਰੀ ਵਿੱਚ ਟੂਰ ਕੀਤਾ?
ਨਹੀਂ, ਹਜੇ ਨਹੀਂ।
ਨਹੀਂ, ਹਾਲੇ ਨਹੀਂ।
ਪੰਜਾਬ ਦੇ ਵਿੱਚ ਤਾਂ ਤੁਸੀਂ ਹਰ ਕੋਨੇ ਕੋਨੇ ਤੇ ਅਸੀਂ ਤੁਹਾਨੂੰ ਦੇਖਦੇ ਰਹੀਦਾ ਆ।
ਹਾਂਜੀ ਹਾਂਜੀ।
ਹਾਂਜੀ, ਪੰਜਾਬ ਵਿੱਚ ਆਲਰੇਡੀ ਅਸੀਂ ਸਾਰੇ ਸ਼ੋਅ ਕਰ ਚੁੱਕੇ ਹਾਂ।
ਅੱਛਾ, ਤੁਹਾਡੇ ਮਾਤਾ ਪਿਤਾ ਤੋਂ ਇਲਾਵਾ ਹੋਰ ਕਿਹੜੀ ਕਿਹੜੀ ਸ਼ਖਸੀਅਤਾਂ ਹੈਗੀਆਂ ਜਿਨ੍ਹਾਂ ਨੇ ਤੁਹਾਨੂੰ ਕਿਹਾ ਵੀ ਬੇਟੀਓ ਟੈਨਸ਼ਨ ਨਾ ਲਓ, ਅਸੀਂ ਤੁਹਾਡੇ ਨਾਲ ਖੜੇ ਹਾਂ?
ਹਾਂਜੀ, ਸਾਡੇ ਬਹੁਤ ਹੀ ਸਤਿਕਾਰਯੋਗ ਅੰਕਲ ਚਾਂਦੀ ਥੰਮਣ ਵਾਲੇ ਜੀ, ਸਾਡੇ ਭਾਜੀ ਸੰਜੀਵ ਬਾਠਾਂ ਵਾਲੇ ਜੀ, ਕਾਲਾ ਮਕਸੂਦਪੁਰੀ ਜੀ।
ਕੁਲਵੰਤ ਸਰੋਆ ਜੀ, ਸਾਬੀ ਮੰਡਿਆਲੇ ਵਾਲਾ ਜੀ, ਮੁਕੇਸ਼ ਕਟਾਰੀਆਂ ਵਾਲਾ ਜੀ।
ਤੇ ਕੋਈ NRI ਵੱਲੋਂ ਤੁਹਾਨੂੰ ਸਹਿਯੋਗ ਕੋਈ ਮਿਲਿਆ ਕਿ ਨਹੀਂ?
ਤੇ ਫਾਈਨੈਂਸ਼ੀਅਲੀ ਕੋਈ ਸਹਿਯੋਗ?
ਹਾਂਜੀ, ਸਾਰੇ ਬਹੁਤ ਪਿਆਰ ਕਰਦੇ ਸਾਨੂੰ।
ਅੱਛਾ, ਪਰਿਵਾਰ ਵਿੱਚ ਤੁਹਾਡੇ ਮੰਮੀ ਡੈਡੀ ਤੋਂ ਇਲਾਵਾ ਹੋਰ ਕਿੰਨੇ ਮੈਂਬਰ ਹੈ, ਭਰਾ ਕਿੰਨੇ ਆ ਜਾਂ ਭੈਣਾਂ ਕਿੰਨੀਆਂ ਨੇ, ਇਹਦੇ ਬਾਰੇ ਜ਼ਰੂਰ ਦੱਸੋ ਜੀ।
ਪਰ
ਹਾਂਜੀ, ਅਸੀਂ ਚਾਰ ਭੈਣਾਂ, ਭਰਾ ਸਾਡਾ ਹੈ ਨਹੀਂ, ਤੇ ਦਾਦੀ ਦਾਦੀ ਦਾਦਾ, ਭੂਆ ਆ, ਭੂਆ ਦੀ ਕੁੜੀ ਆ ਬਸ।
ਚਾਰ ਭੈਣਾਂ। ਠੀਕ ਹੈ।
ਤੇ ਤੁਹਾਨੂੰ ਸੰਜੋਗ ਜਿਹੜਾ ਆਪਣੇ ਗੀਤ ਗਾਉਣ ਦਾ ਕਦੋਂ ਤੋਂ ਤੁਹਾਨੂੰ ਸ਼ੌਂਕ ਪਿਆ ਹੈ?
ਸਿੰਗਿੰਗ ਲਾਈਨ ਵਿੱਚ।
ਹਾਂਜੀ, ਮੈਂ 7 ਕੁ ਸਾਲ ਦੀ ਸੀਗੀ ਤੇ ਛੋਟੀ ਸੀਗੀ, ਤੇ ਜਦੋਂ ਅਸੀਂ ਪਹਿਲੀ ਵਾਰ ਅਸੀਂ ਆਪਣੇ ਪਿੰਡ ਗਾਇਆ, ਲੱਖ ਦਾ ਤਾਂ ਸਰਕਾਰ ਦੇ ਗਾਇਆ, ਤੇ ਉਸ ਤੋਂ ਬਾਅਦ ਸਾਨੂੰ ਸਾਰੇ ਪਿੰਡ ਵਾਲਿਆਂ ਨੇ ਕਿਹਾ ਵੀ ਤੁਸੀਂ ਵਧੀਆ ਕਰ ਸਕਦੇ, ਤੁਹਾਡੀ ਆਵਾਜ਼ ਸੋਹਣੀ ਹੈ, ਤਾਂ ਫਿਰ ਅਸੀਂ ਹੌਲੀ ਹੌਲੀ ਹੋ ਗਏ।
ਅੱਛਾ Kaur Sister ਜੀ, ਤੁਹਾਡੀ ਆਵਾਜ਼ ਵਾਕਈ ਬਹੁਤ ਵਧੀਆ ਸੀ, ਕੁਝ ਸ਼ਬਦ ਵੀ ਰਿਕਾਰਡ ਕੀਤੇ ਆ। ਮਤਲਬ ਤੁਸੀਂ ਜਿਹੜੀ ਗਿਆਨ ਕਿਸ ਤੋਂ ਲੈ ਕੇ, ਕੋਈ ਤੁਸੀਂ ਉਸਤਾਦ ਧਾਰਨ ਕੀਤਾ ਜਾਂ ਫਿਰ ਆਪਣੇ ਫਾਦਰ ਸਾਹਿਬ ਤੋਂ ਸਭ ਕੁਝ ਸਿੱਖਿਆ?
ਹਾਂਜੀ, ਪਹਿਲਾਂ ਸਾਡੇ ਡੈਡੀ ਸਿਖਾਲਦੇ ਸੀਗੇ ਤੇ ਫਿਰ ਅਸੀਂ ਉਸਤਾਦ ਕਰਨ ਵਰਮਾ ਜੀ ਕੋਲ ਹੁਣ ਸਿੱਖਦੇ ਹਾਂ, ਡੇਰਾ 108 ਸੰਤ ਬਾਬਾ ਮੇਲਾ ਰਾਮ ਮਹਾਰਾਜ ਜੀ, ਉਹਨਾਂ ਦੇ ਡੇਰੇ 108 ਸੰਤ ਬਾਬਾ ਕੁਲਵੰਤ ਰਾਮ ਮਹਾਰਾਜ ਜੀ, ਸਾਧੂ ਸੰਪਰਦਾਇ ਸੁਸਾਇਟੀ, 108 ਸੰਤ ਬਾਬਾ ਲਛਮਣ ਦਾਸ ਮਹਾਰਾਜ ਜੀ, ਉਹਨਾਂ ਦੇ ਆਸ਼ੀਰਵਾਦ ਨਾਲ ਉਹਨਾਂ ਦੇ ਡੇਰੇ ਤੋਂ ਅਸੀਂ ਸਿੱਖਦੇ ਹਾਂ ਹੁਣ ਉਸਤਾਦ ਕਰਨ ਵਰਮਾ ਜੀ ਤੋਂ।
ਹੁਣ ਕੋਈ ਤੁਹਾਡਾ ਨਵਾਂ ਟਰੈਕ ਆਉਣ ਵਾਲਾ ਹੈਗਾ ਕੁਝ ਦਿਨਾਂ ਤੱਕ ਜਾਂ ਕੁਝ ਵੀਕ ਤੱਕ?
ਹਾਂਜੀ, ਸਾਡਾ ਸੂਫੀ ਟਰੈਕ ਸਾਨੂੰ ਤੇਰੇ ਵਿੱਚ ਦਿਸਦਾ ਖੁਦਾ ਸੋਹਣਿਆ।
ਦੋ ਲਾਈਨਾਂ ਪਰ ਗਾ ਸਕਦੇ ਹਾਂ ਜੇ ਤੁਸੀਂ ਚਾਹੋ।
ਹਾਂਜੀ। ਆ ਕੇ ਸਾਹਮਣੇ ਖਲੋ ਗਏ, ਤਨੋਂ ਮਨੋਂ ਤੇਰੇ ਹੋ ਗਏ। ਆ ਕੇ ਸਾਹਮਣੇ ਖਲੋ ਗਏ, ਤਨੋਂ ਮਨੋਂ ਤੇਰੇ ਹੋ ਗਏ। ਜ਼ਰਾ ਨਜ਼ਰਾਂ ਨਾ ਨਜ਼ਰਾਂ ਮਿਲਾ ਸੋਹਣਿਆ, ਜ਼ਰਾ ਨਜ਼ਰਾਂ ਨਾ ਨਜ਼ਰਾਂ ਮਿਲਾ ਸੋਹਣਿਆ, ਸਾਨੂੰ ਤੇਰੇ ਵਿੱਚੋਂ ਦਿਸਦਾ ਖੁਦਾ ਸੋਹਣਿਆ, ਸਾਨੂੰ ਤੇਰੇ ਵਿੱਚੋਂ ਦਿਸਦਾ ਖੁਦਾ ਸੋਹਣਿਆ।
ਵਾਹ ਜੀ ਵਾਹ। ਸਾਥੀਓ, ਤੁਸੀਂ ਦੇਖਿਆ ਵੀ ਕਿੰਨੀਆਂ ਖੂਬਸੂਰਤ ਇਹਨਾਂ ਦੀਆਂ ਆਵਾਜ਼ਾਂ ਆ, ਬਾਕੀ ਵਰਲਡ ਫੇਮਸ ਜਿਹੜੇ ਇਹ ਸਿੰਗਰ ਆ। ਤੇ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਜਿੰਨੇ ਵੀ ਸਾਥੀ ਦੇਖਦੇ ਪਏ ਆ, ਸਾਥੀ ਬਹੁਤ ਸਾਰੇ ਗੁਰੂ ਰਵਿਦਾਸ ਮਹਾਰਾਜ ਜੀ ਦੇ, ਬਾਬਾ ਸਾਹਿਬ ਜੀ ਦੇ, ਭਗਵਾਨ ਵਾਲਮੀਕ ਮਹਾਰਾਜ ਜੀ ਦੇ ਟਰੈਕ ਵੀ ਇਹਨਾਂ ਨੇ ਗਾਏ ਆ। ਆਪਾਂ ਇੱਕ ਦੋ ਲਾਈਨਾਂ ਜ਼ਰੂਰ ਇਹਨਾਂ ਨੂੰ ਕਵਾਂਗੇ, ਬੇਨਤੀ ਕਰਾਂਗੇ। ਔਰ ਮੈਂ ਬੇਨਤੀ ਖਾਸ ਤੌਰ ਤੇ ਆਪਣੇ ਸਰੋਤਿਆਂ ਨੂੰ ਕਰਨਾ ਚਾਹੁੰਦਾ ਕਿ ਇੰਨੀ ਸੋਹਣੀ ਕੁੜੀਆਂ ਦੀ ਆਵਾਜ਼ ਹੈ, ਇਹਨਾਂ ਦੀ ਜ਼ਰੂਰ ਸਪੋਰਟ ਕਰੋ।
ਸੰਤ ਬਾਲਮੀਕ ਮਹਾਰਾਜ।
ਸਪੋਰਟ ਤੋਂ ਭਾਵ ਇਹ ਹੈ ਕਿ ਇਹਨਾਂ ਨੂੰ ਵੱਧ ਤੋਂ ਵੱਧ ਪ੍ਰੋਗਰਾਮਾਂ ਤੇ ਬੁਲਾਓ, ਇਹਨਾਂ ਨੂੰ ਵੱਧ ਤੋਂ ਵੱਧ ਜਿਹੜੇ ਗਾਣੇ ਲਿਖ ਕੇ ਦਿਓ ਤਾਂ ਕਿ ਹੋਰ ਵੀ ਜਿਹੜੇ ਆਪਣੀ ਆਵਾਜ਼ ਰਾਹੀਂ ਜਿਹੜੀ ਸਤਿਗੁਰਾਂ ਦੇ ਮਿਸ਼ਨ ਨੂੰ ਦੁਨੀਆ ਦੇ ਕੋਨੇ ਤੱਕ ਪਹੁੰਚਾ ਸਕਣ। ਹਾਂਜੀ ਭੈਣ ਜੀ, ਇੱਕ ਸਤਿਗੁਰੂ ਰਵਿਦਾਸ ਮਹਾਰਾਜ ਦਾ ਦੋ ਲਾਈਨਾਂ ਜ਼ਰੂਰ ਸ਼ਬਦ ਸੁਣਾਓ ਜੀ।
ਸਾਡੇ ਘਰ ਸਤਿਗੁਰ ਜੀ ਆਏ, ਸਾਡੇ ਘਰ ਸਤਿਗੁਰ ਜੀ ਆਏ, ਮਹਿਕਾਂ ਆਉਣ ਗੁਲਾਬ ਦੀਆਂ, ਸਾਰੀ ਸੰਗਤ ਨੇ ਦਰਸ਼ਨ ਪਾਏ, ਮਹਿਕਾਂ ਆਉਣ ਗੁਲਾਬ ਦੀਆਂ। ਸਤਿਗੁਰ ਕਾਂਛੀ ਵਾਲੇ ਆਏ,
ਸਤਿਗੁਰ ਕਾਂਛੀ ਵਾਲੇ ਆਏ,
ਪਰੀਆਂ ਨੇ ਰਲ ਮੰਗਲ ਗਾਏ,
ਪਰੀਆਂ ਨੇ ਰਲ ਮੰਗਲ ਗਾਏ,
ਸਾਡੇ ਘਰ ਨੂੰ ਚਾਰ ਚੰਨ ਲਾਏ,
ਸਾਡੇ ਘਰ ਨੂੰ ਚਾਰ ਚੰਨ ਲਾਏ,
ਸਾਡੇ ਘਰ ਨੂੰ ਚਾਰ ਚੰਨ ਲਾਏ, ਮਹਿਕਾਂ ਆਉਣ ਗੁਲਾਬ ਦੀਆਂ। ਸਾਡੇ ਘਰ ਸਤਿਗੁਰ ਜੀ ਆਏ, ਮਹਿਕਾਂ ਆਉਣ ਗੁਲਾਬ ਦੀਆਂ, ਸਾਰੀ ਸੰਗਤ ਨੇ ਦਰਸ਼ਨ ਪਾਏ, ਮਹਿਕਾਂ ਆਉਣ ਗੁਲਾਬ ਦੀਆਂ।
ਅੱਛਾ, ਅੱਜ ਅਸੀਂ ਤੁਹਾਡੇ ਗ੍ਰਹਿ ਵਿਖੇ ਆਏ ਹਾਂ 22 live news, 22 live news ਅਤੇ Jan Punjabi News. ਸਾਡੇ ਚੈਨਲ ਬਾਰੇ ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ? ਦੋਨੇ ਬੋਲੋ।
ਹਾਂਜੀ, ਸਭ ਤੋਂ ਪਹਿਲਾਂ ਤੁਹਾਡਾ ਤੁਸੀਂ ਆਏ ਆ, ਤੁਹਾਡਾ ਧੰਨਵਾਦ। ਸੋ 22 live news, Jan Punjabi news, NRS live TV, ਸੋ ਇਹਨਾਂ ਦਾ ਧੰਨਵਾਦ ਜਿਨ੍ਹਾਂ ਨੇ ਸਾਡੀ interview ਕੀਤੀ।
live TV.
ਸੋ ਇਹਨਾਂ ਦੇ ਚੈਨਲ ਨੂੰ ਤੁਸੀਂ ਸਾਰੇ ਜਾਣੇ ਸਪੋਰਟ ਕਰੋ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਔਰ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ।